ਕਿਸੇ ਕਰਮਚਾਰੀ ਵੱਲੋਂ ਹਰ ਮਹੀਨੇ ਲਈਆਂ ਗਈਆਂ ਛੁੱਟੀਆਂ ਦਾ ਜੋੜ ਕਰਨ ਦੀ ਜ਼ਰੂਰਤ ਪੈਂਦੀ ਹੈ। ਇਸ ਦੇ ਲਈ ਜੋ calculation ਕੀਤੀ ਜਾਂਦੀ ਹੈ, ਉਸ ਸੰਬੰਧੀ ਅੱਜ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ 1/2 ਤੇ 1/2 ਛੁੱਟੀਆਂ ਦਾ ਜੋੜ ਕਿੰਨਾ ਹੋਵੇਗਾ? ਇਸ calculation ਦਾ ਸੰਬੰਧ ਹੈ LCM ਦੇ ਨਾਲ, LCM ਦੇ ਸਵਾਲਾਂ ਦੇ ਨਾਲ ਹੈ। ਜਿਹੜਾ ਸਾਡਾ ਡਿਨੋਮੀਨੇਟਰ ਹੈ, ਨੀਚੇ ਜਿਹੜੇ 2 ਤੇ 2 ਆਏ ਆ, ਇਹਨਾਂ ਦਾ ਸਭ ਤੋਂ ਪਹਿਲਾਂ ਅਸੀਂ ਅਭਾਜ ਗੁਣਨ ਖੰਡਨ ਕਰਾਂਗੇ। ਇਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ sum ਕਰਵਾਉਂਦੇ ਹਾਂ। 2 ਤੇ 2 ਦਾ ਅਭਾਜ ਗੁਣਨ ਖੰਡਨ ਕਰਨ ਦੇ ਲਈ 2 ਤੇ ਗਿਆ ਤਾਂ ਨੀਚੇ 1 ਤੇ 1 ਬਚ ਜਾਏਗਾ। ਇਹ sum ਆਪਾਂ ਕਰਦੇ ਰਹੇ ਹਾਂ। ਤਾਂ ਅਭਾਜ ਗੁਣਨ ਖੰਡਨ ਕਰਨ ਤੋਂ ਬਾਅਦ ਸਾਡਾ ਆਨਸਰ ਆ ਜਾਏਗਾ 2। LCM ਆ ਗਿਆ 2, ਕਿਉਂਕਿ 2 ਤੇ 2 ਦਾ LCM ਤਾਂ 2 ਹੀ ਆਏਗਾ। ਜੇ ਅਲੱਗ-ਅਲੱਗ ਸੰਖਿਆਵਾਂ ਹੁੰਦੀਆਂ, ਉਹਨਾਂ ਦਾ ਹੋਰ ਆ ਜਾਂਦਾ ਹੈਗਾ। ਤਾਂ 2 LCM ਜਿਹੜਾ ਆਇਆ, ਇਸ ਨੂੰ ਨੀਚੇ ਵਾਲੇ ਨਾਲ, ਡਿਨੋਮੀਨੇਟਰ ਨਾਲ ਭਾਗ ਕਰਾਂਗੇ ਤੇ ਉੱਪਰਲੇ ਨੋਮੀਨੇਟਰ ਨਾਲ ਗੁਣਾ ਕਰਾਂਗੇ। 2 ਨੂੰ ਜਦੋਂ 2 ਨਾਲ ਭਾਗ ਕੀਤੀ ਤਾਂ 1 ਆਨਸਰ ਆ ਗਿਆ। ਇਹ ਜਿਹੜਾ 1 ਆਨਸਰ ਆਇਆ, ਇਹਨੂੰ ਉੱਪਰਲੇ ਨੂੰ ਨੋਮੀਨੇਟਰ ਨਾਲ ਗੁਣਾ ਕਰ ਦੇਣੀ ਹੈ 1 ਦੇ ਨਾਲ। ਤਾਂ 1 ਨੂੰ 1 ਦੇ ਨਾਲ ਗੁਣਾ ਕੀਤੀ ਤਾਂ ਸਾਡਾ ਆਨਸਰ ਆਇਆ 1। ਫਿਰ ਪਲੱਸ ਪਾ ਦੇਣਾ, ਜਮ੍ਹਾਂ ਪਾ ਦੇਣਾ। ਫਿਰ ਉਸੇ ਤਰ੍ਹਾਂ ਹੀ 2 ਨੂੰ 2 ਨਾਲ ਭਾਗ ਕੀਤੀ, 1 ਆ ਗਿਆ। 1 ਜਿਹੜਾ ਆਨਸਰ ਆਇਆ, ਉਸ ਨੂੰ 1 ਨਾਲ ਗੁਣਾ ਕੀਤੀ ਤਾਂ ਉੱਤਰ ਆ ਗਿਆ 1। ਤਾਂ ਇੱਥੇ ਵੀ ਅਸੀਂ 1 ਲਗਾ ਦਿਆਂਗੇ। 1 ਜਮ੍ਹਾਂ 1 2, ਨੀਚੇ 2 ਆ। 2 ਨੂੰ 2 ਨਾਲ ਭਾਗ ਕੀਤੀ 1, ਯਾਨੀ ਕਿ 1/2 ਛੁੱਟੀ ਤੇ 1/2 ਛੁੱਟੀ ਦਾ ਜੋੜ 1 ਆਏਗਾ। ਮੰਨ ਲਓ ਪਿਛਲੇ ਮਹੀਨੇ ਛੁੱਟੀਆਂ ਦਾ ਜੋੜ ਸੀ 2 ਸਹੀ 1/2 ਤੇ ਇਸ ਮਹੀਨੇ ਅਸੀਂ 1 ਸਹੀ 1/2 ਛੁੱਟੀਆਂ ਲੈ ਲਈਆਂ, ਤਾਂ ਸਾਡਾ ਜੋੜ ਕੀ ਆਏਗਾ? ਸਭ ਤੋਂ ਪਹਿਲਾਂ ਤਾਂ 2 ਤੇ 1, ਇਹ ਪੂਰੀ ਪੂਰੀ ਛੁੱਟੀ ਹੈ, ਇਹਨਾਂ ਦਾ ਜੋੜ ਹੋ ਗਿਆ 3। ਹੁਣ 1/2 ਤੇ 1/2 ਛੁੱਟੀਆਂ ਦਾ ਜੋੜ ਅਸੀਂ ਕੈਲਕੂਲੇਟ ਕਰ ਲਿਆ ਹੈਗਾ, ਉਹ ਹੁੰਦਾ 1। ਤਾਂ ਇੱਕ ਛੁੱਟੀ ਇਹ ਬਣ ਗਈ, 3 ਤੇ 1 ਸਾਡੀਆਂ 4 ਛੁੱਟੀਆਂ ਬਣ ਗਈਆਂ। ਹੁਣ ਇਸੇ ਤਰ੍ਹਾਂ ਹੀ 1/3 ਤੇ 1/3 ਛੁੱਟੀਆਂ ਦਾ ਜੋੜ ਕਿੰਨਾ ਹੋਏਗਾ? ਤਾਂ ਸਭ ਤੋਂ ਪਹਿਲਾਂ ਨੀਚੇ ਵਾਲਿਆਂ ਦਾ ਅਸੀਂ ਅਭਾਜ ਗੁਣਨ ਖੰਡਨ ਕਰ ਦਿਆਂਗੇ। ਅਭਾਜ ਗੁਣਨ ਖੰਡਨ ਕਰਕੇ ਸਾਡਾ ਆਨਸਰ ਆ ਜਾਏਗਾ 3, LCM ਆ ਗਿਆ 3। ਇਹ ਜਿਹੜਾ LCM 3 ਆਇਆ, ਇਸ ਨੂੰ ਨੀਚੇ ਵਾਲੇ ਨਾਲ, ਮਤਲਬ ਡਿਨੋਮੀਨੇਟਰ ਦੇ ਨਾਲ ਭਾਗ ਕਰ ਦਾਂਗੇ 3 ਨੂੰ 3 ਨਾਲ, ਤਾਂ ਆਨਸਰ ਆਏਗਾ 1। 1 ਨੂੰ ਉੱਪਰਲੇ 1 ਦੇ ਨਾਲ ਗੁਣਾ ਕਰ ਦਾਂਗੇ ਤਾਂ ਆਨਸਰ ਸਾਡਾ ਆ ਜਾਊਗਾ 1। ਤਾਂ ਅਸੀਂ ਇੱਥੇ 1 ਲਗਾ ਦਿਆਂਗੇ, ਪਲੱਸ ਪਲੱਸ ਲਗਾ ਦਿਆਂਗੇ। ਇਸੇ ਤਰ੍ਹਾਂ ਹੀ 3 ਨੂੰ 3 ਨਾਲ ਭਾਗ ਕੀਤੀ 1 ਤੇ 1 ਨੂੰ 1 ਨਾਲ ਗੁਣਾ ਕੀਤੀ 1 ਆ ਜਾਏਗਾ। ਤਾਂ ਇਹ ਬਣ ਗਿਆ 2/3, ਯਾਨੀ ਕਿ 1/3 ਤੇ 1/3 ਛੁੱਟੀ ਦਾ ਜੋੜ ਜਿਹੜਾ ਹੁੰਦਾ ਹੈ, ਉਹ 2/3 ਹੁੰਦਾ ਹੈ।
ਮੰਨ ਲਓ ਪਿਛਲੇ ਮਹੀਨੇ ਤੱਕ ਛੁੱਟੀਆਂ ਦਾ ਜੋੜ 2 ਸਹੀ 1/3 ਸੀ, ਇਸ ਮਹੀਨੇ ਛੁੱਟੀਆਂ ਲਈਆਂ ਗਈਆਂ 1 ਸਹੀ 1/3, ਤਾਂ ਇਹਨਾਂ ਦਾ ਜੋੜ ਕਿੰਨਾ ਆਏਗਾ? 2 ਤੇ 1 3, ਇਹ ਸਿੱਧੀਆਂ ਛੁੱਟੀਆਂ ਬਣ ਗਈਆਂ, ਇਹਨਾਂ ਦਾ ਜੋੜ ਸਿੱਧਾ ਹੀ ਆ ਗਿਆ 3। 1/3 ਤੇ 1/3 ਨੂੰ ਜੋੜਿਆ, ਉਹ ਆਨਸਰ ਹੁੰਦਾ 2/3, ਤਾਂ 2/3 ਨਾਲ ਲੱਗ ਜਾਊਗਾ। ਤਾਂ ਛੁੱਟੀਆਂ ਦਾ ਜੋੜ ਜਿਹੜਾ ਬਣ ਗਿਆ 3 ਸਹੀ 2/3 ਆ ਜਾਏਗਾ। ਹੁਣ ਅਸੀਂ 2/3 ਤੇ 1/2 ਛੁੱਟੀ ਦਾ ਜੋੜ ਕਰਦੇ ਹਾਂ। ਤਾਂ ਇਸ ਦੇ ਲਈ ਸਭ ਤੋਂ ਪਹਿਲਾਂ ਨੀਚੇ ਵਾਲੇ 3 ਤੇ 2 ਨੂੰ 2 ਦਾ ਅਸੀਂ ਅਭਾਜ ਗੁਣਨ ਖੰਡਨ ਕਰਾਂਗੇ। 3 ਤੇ 2 ਤੇ 2 ਤੇ ਗਿਆ, 3 ਦਾ 3 ਰਹਿ ਜਾਏਗਾ, 2 ਨੂੰ 2 ਨਾਲ ਭਾਗ ਹੋਈ ਤਾਂ 1 ਰਹਿ ਜਾਊਗਾ ਜੀ। ਹੁਣ 3 ਨੂੰ 3 ਤੇ ਭਾਗ ਹੋਊਗੀ ਤਾਂ ਨੀਚੇ ਦੋਨੇ ਏਕੇ ਰਹਿ ਜਾਣਗੇ। 2 ਤੇ 3 ਨੂੰ ਅਸੀਂ ਗੁਣਾ ਕਰਕੇ 6 ਆ ਜਾਏਗਾ। ਇਹ ਯਾਨੀ ਕਿ 3 ਤੇ 2 ਦਾ ਜਿਹੜਾ ਐਲਸੀਐਮ ਹੈ ਉਹ 6 ਆ ਗਿਆ। ਹੁਣ ਜਿਹੜਾ 6 ਐਲਸੀਐਮ ਆਇਆ, ਇਸ ਨੂੰ ਨੀਚੇ ਵਾਲੇ ਨਾਲ ਭਾਗ ਕਰਾਂਗੇ। 6 ਨੂੰ 3 ਨਾਲ ਭਾਗ ਕੀਤੀ 2 ਆਇਆ, 2 ਨੂੰ 2 ਨਾਲ ਗੁਣਾ ਕਰ ਦਿੱਤੀ ਤਾਂ ਬਣ ਗਿਆ 4। ਇਸ ਕਰਕੇ ਅਸੀਂ ਉੱਪਰ 4 ਲਗਾ ਦਾਂਗੇ। ਪਲੱਸ 6 ਨੂੰ 2 ਨਾਲ ਭਾਗ ਕੀਤੀ 3, 3 ਏਕਮ 3, ਤਾਂ 3 ਲਗਾ ਦਾਂਗੇ। 7/6 ਆ ਗਿਆ। ਮਤਲਬ 7 ਨੂੰ 6 ਨਾਲ ਭਾਗ ਕਰਨੀ ਹੈ ਤਾਂ ਇਸ ਤਰ੍ਹਾਂ ਦੀ ਭਾਗ ਹੋਏਗੀ, ਤਾਂ ਆਨਸਰ ਆਏਗਾ 1 ਸਹੀ 1/6। ਇਹ ਧਿਆਨ ਰੱਖਣਾ, 1 ਸਹੀ 1/6 ਆ ਜਾਏਗਾ। ਮਤਲਬ ਕੀ ਹੈ ਕਿ ਪਿਛਲੇ ਮਹੀਨੇ ਤੱਕ ਛੁੱਟੀਆਂ ਦਾ ਜੋੜ ਜੇਕਰ ਸਾਡਾ ਹੈ 2 ਸਹੀ 2/3, ਇਸ ਮਹੀਨੇ ਅਸੀਂ ਲੈ ਲਈਆਂ 1 ਸਹੀ 1/2, ਤਾਂ ਇਹਨਾਂ ਦਾ ਜੋੜ 2 ਤੇ 1 3 ਛੁੱਟੀਆਂ ਸਿੱਧੀਆਂ ਬਣ ਗਈਆਂ। 2/3 ਤੇ 1/2 ਛੁੱਟੀਆਂ ਦਾ ਜਿਹੜਾ ਜੋੜ ਹੈ ਉਹ ਹੁੰਦਾ 1 ਸਹੀ 1/6। ਹੁਣ 3 ਤੇ 1 ਦਾ ਜੋੜ 4 ਆ ਗਿਆ, ਨਾਲ ਲੱਗ ਗਿਆ 1/6, ਤਾਂ ਛੁੱਟੀਆਂ ਦਾ ਜੋੜ ਹੋਇਆ 4 ਸਹੀ 1/6। ਹੁਣ ਅਸੀਂ ਛੁੱਟੀਆਂ ਦਾ ਜੋੜ ਕਰਾਂਗੇ 2/3 ਤੇ 1/3 ਦਾ, ਤਾਂ ਨੀਚੇ ਵਾਲੇ 3 ਤੇ 3 ਦਾ ਅਭਾਜ ਗੁਣਨ ਖੰਡਨ ਕਰਾਂਗੇ। ਇਸ ਦੇ ਕਰਨ ਦੇ ਨਾਲ 3 ਐਲਸੀਐਮ ਆ ਜਾਏਗਾ। 3 ਜਿਹੜਾ ਐਲਸੀਐਮ ਆਇਆ, ਹੇਠਲੇ ਨਾਲ ਭਾਗ ਤੇ ਉੱਪਰਲੇ ਨਾਲ ਗੁਣਾ ਕਰਦੇ ਹੋਏ ਉੱਪਰ 2 ਤੇ 1 ਆ ਜਾਣਗੇ, ਇਹਨਾਂ ਦਾ ਜੋੜ 3, 3/3 ਆ ਜਾਏਗਾ। 3 ਨੂੰ ਜਦੋਂ 3 ਨਾਲ ਭਾਗ ਕਰਾਂਗੇ ਤਾਂ ਆਨਸਰ ਆ ਜਾਏਗਾ 1। ਮਤਲਬ 2/3 ਤੇ 1/3 ਛੁੱਟੀ ਦਾ ਜੋੜ ਸਾਡਾ ਪੂਰਾ 1 ਆ ਜਾਏਗਾ ਜੀ। ਮੰਨ ਲਓ ਕਿ ਪਿਛਲੇ ਮਹੀਨੇ ਤੱਕ ਸਾਡਾ ਛੁੱਟੀਆਂ ਦਾ ਜੋੜ ਸੀ 2 ਸਹੀ 2/3, ਇਸ ਮਹੀਨੇ ਅਸੀਂ ਲੈ ਲਈਆਂ 1 ਸਹੀ 1/3, ਤਾਂ ਜੋੜ ਆ ਗਿਆ 2 ਤੇ 1 3, ਤਾਂ ਸਿੱਧਾ ਹੀ ਆ ਗਿਆ। 2/3 ਤੇ 1/3 ਦਾ ਜੋੜ ਆਇਆ ਸੀ ਸਾਡਾ 1, ਤਾਂ 3 ਤੇ 1 ਛੁੱਟੀ ਦਾ ਜੋੜ ਬਣ ਗਿਆ 4। ਤਾਂ ਸਾਡੀ ਪੰਜਵੀਂ calculation ਹੈ 1/2 ਤੇ 1/3 ਛੁੱਟੀਆਂ ਦਾ ਜੋੜ। ਇਸ ਦੇ ਲਈ ਨੀਚੇ ਵਾਲਿਆਂ ਦਾ ਅਭਾਜ ਗੁਣਨ ਖੰਡਨ ਕਰ ਦਾਂਗੇ।
ਤਾਂ ਅਭਾਜ ਗੁਣਨ ਖੰਡਨ ਕਰਕੇ 2 ਤੇ 3 ਨੂੰ ਗੁਣਾ ਕਰਕੇ ਆ ਗਿਆ 6, ਐਲਸੀਐਮ ਸਾਡਾ 6 ਆ ਜਾਏਗਾ। ਪਹਿਲਾਂ ਸਮਝਾਤਾ ਸੀ ਤਾਂ ਜਲਦੀ ਨਾਲ ਕਰ ਰਹੇ ਹਾਂ। ਜਿਹੜਾ 6 ਐਲਸੀਐਮ ਆਇਆ, ਹੇਠਲੇ ਨਾਲ ਭਾਗ ਤੇ ਉੱਪਰਲੇ ਨਾਲ ਗੁਣਾ ਕਰਦੇ ਹੋਏ 3 ਜਮ੍ਹਾਂ 2 ਆ ਜਾਊਗਾ ਤੇ 5/6 ਸਾਡਾ ਆਨਸਰ ਆ ਗਿਆ। ਮਤਲਬ 1/2 ਤੇ 1/3 ਛੁੱਟੀਆਂ ਦਾ ਜੋੜ 5/6 ਆ ਜਾਂਦਾ। ਮੰਨ ਲਓ ਅਸੀਂ ਪਿਛਲੇ ਮਹੀਨੇ ਤੱਕ 2 ਸਹੀ 1/2 ਛੁੱਟੀਆਂ ਲਈਆਂ, ਇਸ ਮਹੀਨੇ ਸਾਡੀਆਂ ਛੁੱਟੀਆਂ ਹੈਗੀਆਂ 1 ਸਹੀ 1/3, ਤਾਂ ਇਹਨਾਂ ਦਾ ਜੋੜ ਬਣਿਆ 2 ਤੇ 1 3, 1/2 ਤੇ 1/3 ਛੁੱਟੀਆਂ ਦਾ ਜੋੜ 5/6 ਹੈ, ਤਾਂ ਬਣ ਗਿਆ 3 ਸਹੀ 5/6। ਸਾਡੀ ਛੇਵੀਂ calculation ਹੈ 5/6 ਤੇ 1/2 ਛੁੱਟੀਆਂ ਦਾ ਜੋੜ। ਇਸ ਨੂੰ ਥੋੜ੍ਹਾ ਸਮਝਣ ਦੀ ਜ਼ਰੂਰਤ ਪਏਗੀ। ਨੀਚੇ ਵਾਲੇ ਡਿਨੋਮੀਨੇਟਰਸ ਨੂੰ 6 ਤੇ 2 ਦਾ ਅਸੀਂ ਪਹਿਲਾਂ ਕਰ ਦਾਂਗੇ ਅਭਾਜ ਗੁਣਨ ਖੰਡਨ। 6 ਤੇ 2 ਦਾ, 2 ਤੇ ਗਿਆ 3 ਰਹਿ ਗਿਆ, ਕਿਉਂਕਿ 6 ਨੂੰ ਜੋ 2 ਨਾਲ ਭਾਗ ਕਰਾਂਗੇ 3 ਰਹਿ ਜਾਏਗਾ। 2 ਨੂੰ 2 ਨਾਲ ਜਦੋਂ ਭਾਗ ਕਰਾਂਗੇ ਤਾਂ 1 ਰਹਿ ਜਾਊਗਾ। ਫਿਰ 3 ਤੇ ਗਿਆ 1 ਤੇ 1 ਨੀਚੇ ਬਚ ਗਿਆ। ਹੁਣ ਇਹ 2 ਤੇ 3 ਨੂੰ ਜਦੋਂ ਗੁਣਾ ਕਰਾਂਗੇ ਤਾਂ 6 ਸਾਡਾ ਐਲਸੀਐਮ ਆ ਗਿਆ। 6 ਐਲਸੀਐਮ ਆਉਣ ਤੋਂ ਬਾਅਦ ਹੇਠਲੇ ਨਾਲ ਭਾਗ ਤੇ ਉੱਪਰਲੇ ਨਾਲ ਗੁਣਾ ਕਰਦੇ ਹੋਏ 5 ਜਮ੍ਹਾਂ 3 ਆ ਜਾਊਗਾ 8/6। ਤਾਂ 2 ਨਾਲ ਦੋਨੇ ਕੈਂਸਲ ਹੋ ਜਾਣਗੇ, 2 ਦੇ ਪਹਾੜੇ ਤੇ ਜਾਣਗੇ, ਤਾਂ 4/3 ਆ ਗਿਆ। 4 ਨੂੰ ਜਦੋਂ 3 ਨਾਲ ਭਾਗ ਕਰਾਂਗੇ ਤਾਂ ਇਸ ਤਰ੍ਹਾਂ ਦਿਖਾਈ ਦੇਊਗੀ, ਤਾਂ ਆਨਸਰ ਆਊਗਾ 1 ਸਹੀ 1/3। ਤਾਂ ਸਾਡਾ ਆਨਸਰ ਆ ਗਿਆ 1 ਸਹੀ 1/3। ਮੰਨ ਲਓ ਪਿਛਲੇ ਮਹੀਨੇ ਤੱਕ ਸਾਡੀਆਂ ਛੁੱਟੀਆਂ ਦਾ ਜੋੜ 5 ਸਹੀ 5/6 ਸੀ, ਇਸ ਮਹੀਨੇ ਅਸੀਂ 1 ਸਹੀ 1/2 ਛੁੱਟੀਆਂ ਲਈਆਂ, ਤਾਂ ਸਾਡਾ ਆਨਸਰ ਆਏਗਾ 5 ਤੇ 1 6 ਸਿੱਧੀਆਂ ਹੋ ਗਈਆਂ ਛੁੱਟੀਆਂ, 5/6 ਤੇ 1/2 ਛੁੱਟੀ ਦਾ ਜੋੜ ਹੋ ਗਿਆ 1 ਸਹੀ 1/3। 6 ਤੇ 1 7 ਬਣ ਗਿਆ, 7 ਦੇ ਨਾਲ 1/3 ਲੱਗ ਜਾਏਗਾ, 7 ਸਹੀ 1/3। ਜਦੋਂ ਅਸੀਂ ਛੁੱਟੀਆਂ ਦਾ ਜੋੜ ਕਰਦੇ ਹਾਂ ਤਾਂ ਸਾਨੂੰ 8 ਤਰ੍ਹਾਂ ਦੀ calculation ਕਰਨ ਦੀ ਜ਼ਰੂਰਤ ਪੈਂਦੀ ਹੈ। ਉਸ ਦੇ ਵਿੱਚੋਂ ਸੱਤਵੀਂ calculation ਹੈ ਕਿ 5/6 ਤੇ 1/3 ਛੁੱਟੀਆਂ ਦਾ ਜੋੜ ਅਸੀਂ ਕਿਸ ਤਰ੍ਹਾਂ ਕਰਾਂਗੇ। 6 ਤੇ 3 ਦਾ ਅਭਾਜ ਗੁਣਨ ਖੰਡਨ ਕੀਤਾ ਤਾਂ ਐਲਸੀਐਮ 6 ਆ ਗਿਆ। 6 ਐਲਸੀਐਮ ਦੇ ਨਾਲ ਹੇਠਲੇ ਨਾਲ ਭਾਗ ਤੇ ਉੱਪਰਲੇ ਨਾਲ ਗੁਣਾ ਕੀਤੀ ਤਾਂ ਸਾਡਾ ਆਨਸਰ ਆਏਗਾ 7/6। ਤਾਂ ਭਾਗ ਕਰਨ ਤੋਂ ਬਾਅਦ ਸਾਡਾ ਆਨਸਰ ਆ ਗਿਆ 1 ਸਹੀ 1/6। ਮੰਨ ਲਓ ਪਿਛਲੇ ਮਹੀਨੇ ਤੱਕ ਸਾਡੀਆਂ ਛੁੱਟੀਆਂ ਦਾ ਜੋੜ 7 ਸਹੀ 5/6 ਸੀ, ਇਸ ਮਹੀਨੇ ਅਸੀਂ ਛੁੱਟੀਆਂ ਲੈ ਲਈਆਂ 2 ਸਹੀ 1/3, ਤਾਂ ਜੋੜ ਕਿਸ ਤਰ੍ਹਾਂ ਬਣਿਆ? 7 ਤੇ 2 ਦਾ ਜੋੜ ਆ ਗਿਆ 9, 5/6 ਤੇ 1/3 ਦਾ ਜੋੜ ਆਇਆ 1 ਸਹੀ 1/6। 9 ਤੇ 1 10 ਛੁੱਟੀਆਂ ਬਣ ਗਈਆਂ, ਨਾਲ ਲੱਗ ਗਿਆ 1/6, ਤਾਂ ਬਣ ਗਈਆਂ ਸਾਡੀਆਂ ਛੁੱਟੀਆਂ ਦਾ ਜੋੜ 10 ਸਹੀ 1/6। ਸਾਡੀ ਅੱਠਵੀਂ ਤੇ ਲਾਸਟ calculation ਹੈ ਸਾਡੀਆਂ ਛੁੱਟੀਆਂ ਦਾ ਜੋੜ 2/3 ਤੇ 5/6 ਛੁੱਟੀਆਂ ਦਾ ਜੋੜ। ਅਭਾਜ ਗੁਣਨ ਖੰਡ ਕਰ ਦਿਆਂਗੇ 3 ਤੇ 6 ਦਾ, ਇਸ ਦੇ ਨਾਲ ਐਲਸੀਐਮ ਆ ਜਾਏਗਾ 6। 6 ਐਲਸੀਐਮ ਨੂੰ ਹੇਠਲੇ ਨਾਲ ਭਾਗ ਤੇ ਉੱਪਰਲੇ ਨਾਲ ਗੁਣਾ ਕਰਦੇ ਹੋਏ ਸਾਡਾ ਆਨਸਰ ਆ ਗਿਆ 9/6। ਇੱਥੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ 9 ਤੇ 6 3 ਦੇ ਨਾਲ ਵੰਡਿਆ ਜਾਂਦਾ, ਇਸ ਕਰਕੇ ਸਾਡਾ ਆਨਸਰ ਆ ਗਿਆ 3/2। 3 ਨੂੰ 2 ਨਾਲ ਭਾਗ ਕੀਤੀ ਤਾਂ ਸਾਡਾ ਆਨਸਰ ਆ ਜਾਏਗਾ 1 ਸਹੀ 1/2। ਮੰਨ ਲਓ ਪਿਛਲੇ ਮਹੀਨੇ ਤੱਕ ਸਾਡੀਆਂ ਛੁੱਟੀਆਂ ਦਾ ਜੋੜ ਸੀ 5 ਸਹੀ 2/3, ਇਸ ਮਹੀਨੇ ਅਸੀਂ ਲਈਆਂ 2 ਸਹੀ 5/6, ਤਾਂ ਜੋੜ ਆ ਗਿਆ 5 ਤੇ 2 ਦਾ ਜੋੜ ਆਇਆ 7, 2/3 ਤੇ 5/6 ਦਾ ਜੋੜ ਆ ਗਿਆ 1 ਸਹੀ 1/2, 7 ਤੇ 1 8, ਨਾਲ 1/2 ਲੱਗ ਗਿਆ, ਬਣ ਗਿਆ 8 ਸਹੀ 1/2। ਇਸ ਤਰ੍ਹਾਂ ਅਸੀਂ ਛੁੱਟੀਆਂ ਦਾ ਜੋੜ ਕਰਨ ਦੇ ਲਈ 8 ਤਰ੍ਹਾਂ ਦੀ calculation ਕਰਦੇ ਹਾਂ। ਪਹਿਲੀ calculation ਹੈ 1/2 ਤੇ 1/2 ਛੁੱਟੀ ਦਾ ਜੋੜ 1, 1/3 ਤੇ 1/3 ਛੁੱਟੀਆਂ ਦਾ ਜੋੜ 2/3। ਇਸ ਤਰ੍ਹਾਂ 8 ਤਰ੍ਹਾਂ ਦੀ calculation ਕਰਕੇ ਅਸੀਂ ਛੁੱਟੀਆਂ ਦਾ ਜੋੜ ਅਸੀਂ ਕਰ ਸਕਦੇ ਹੈਗੇ ਹਾਂ। ਤਾਂ ਇਸ ਦਾ ਸਕਰੀਨਸ਼ੋਟ ਲੈ ਕੇ ਤੁਸੀਂ ਰੱਖ ਸਕਦੇ ਹੋ, ਤੁਹਾਡੇ ਲਈ ਲਾਭਦਾਇਕ ਸਿੱਧ ਹੋਵੇਗਾ। ਤੇ ਨਾਲ ਹੀ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਤਾਂ ਕਿ ਹੋਰ ਵੀ ਤੁਸੀਂ ਇਸ ਤਰ੍ਹਾਂ ਦੀਆਂ ਲਾਭਦਾਇਕ ਵੀਡੀਓ ਦੇਖ ਸਕੋ, ਤੁਹਾਡੇ ਤੱਕ ਪਹੁੰਚ ਸਕਣ।